ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿੱਥੇ Rajvir Jawanda ਦੀ ਮੌਤ ਇੱਕ ਵੱਡਾ ਸਸਪੈਂਸ ਬਣਿਆ ਹੋਇਆ ਹੈ। Rajvir Jawanda ਦੇ ਚਾਹਣ ਵਾਲੇ ਜਾਣਨਾ ਚਾਹੁੰਦੇ ਨੇ ਕਿ ਆਖਰਕਾਰ ਮੌਤ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਅਚਾਨਕ ਦੇ ਐਕਸੀਡੈਂਟ ਹੋਇਆ, ਅਚਾਨਕ ਦੇ ਉੱਥੇ ਉਹਨਾਂ ਨੂੰ ਕੋਈ ਚੱਕ ਕੇ ਹਸਪੀਟਲ ਕਿਉਂ ਨਹੀਂ ਲੈ ਕੇ ਗਿਆ ਤੇ ਅਚਾਨਕ ਦੇ ਜਿਹੜੇ ਨੇ ਉਹਨਾਂ ਨੇ ਦਮ ਤੋੜ ਦਿੱਤਾ। ਹਾਲਾਂਕਿ 11 ਦਿਨ ਉਹ ਜਿਹੜੇ ਨੇ ਹਸਪੀਟਲ ਦੇ ਵਿੱਚ ਜੇਰੇ ਇਲਾਜ ਵਾਸਤੇ ਰਹੇ ਤੇ ਜਿਸ ਤਰੀਕੇ ਦੇ ਨਾਲ ਪਰਿਵਾਰ ਦੇ ਵੀ ਇੱਕ ਦੋ ਵਾਰ ਜਿਹੜੀਆਂ ਨੇ ਬਿਆਨ ਨਿਕਲ ਕੇ ਆਏ ਕਿ Rajvir Jawanda ਠੀਕ ਨੇ, ਲੇਕਿਨ ਫਿਰ ਜਿਹੜਾ ਹੈ Rajvir Jawanda ਨੇ ਆਪਣਾ ਦਮ ਤੋੜ ਦਿੱਤਾ। ਯਾਨੀ ਕਿ ਉਹ ਲੋਕ ਜਿਨ੍ਹਾਂ ਨੇ Rajvir Jawanda ਲਈ ਦਿਨ ਰਾਤ ਅਰਦਾਸਾਂ ਕੀਤੀਆਂ, ਜਿਹੜੇ ਨੇ Rajvir Jawanda ਦੇ ਫੈਨਸ, ਉਹਨਾਂ ਨੇ ਆਪਣੇ ਧਰਮ ਤੋਂ ਉੱਠ ਕੇ ਅਰਦਾਸਾਂ ਕੀਤੀਆਂ, ਚਾਹੇ ਉਹ ਗੁਰਦੁਆਰਾ ਸਾਹਿਬ ਹੋਵੇ, ਚਾਹੇ ਉਹ ਮੰਦਿਰ ਹੋਵੇ, ਚਾਹੇ ਉਹ ਮਸਜਿਦ ਹੋਵੇ, ਯਾਨੀ ਕਿ ਹਰ ਇੱਕ ਜਿਹੜਾ ਹੈ Rajvir Jawanda ਨੂੰ ਠੀਕ ਹੁੰਦੇ ਦੇਖਣਾ ਚਾਹੁੰਦਾ ਸੀ। Rajvir Jawanda ਜਿਨ੍ਹਾਂ ਨੂੰ 11 ਦਿਨ ਲੋਕਾਂ ਨੇ ਉਹਨਾਂ ਲਈ ਦਿਨ ਰਾਤ ਇੱਕ ਕਰ ਦਿੱਤਾ, ਉਹਨਾਂ ਦੇ ਚਾਹਣ ਵਾਲੇ ਫੈਨਸ ਦੀ ਲਗਾਤਾਰ ਜਿਹੜੀ ਹੈ ਕਤਾਰ ਵੱਧਦੀ ਗਈ, ਯਾਨੀ ਕਿ ਇੱਕ ਪਾਸੇ ਵੱਡਾ ਸਸਪੈਂਸ ਬਣ ਗਿਆ ਤੇ ਹਰ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਪਾਉਣ ਲੱਗਾ ਕਿ ਆਖਰਕਾਰ Rajvir Jawanda ਜਿਹੜੇ ਨੇ ਏਡੇ ਸੋਹਣੇ ਸੁਨੱਖੇ ਸੱਭਿਆਚਾਰਕ ਜਿਹੜੇ ਨੇ ਇੱਕ ਸਿੰਗਰ ਅਲਵਿਦਾ ਕਹਿ ਗਏ ਨੇ ਤੇ ਇਹੋ ਜਿਹਾ ਕੀ ਹੋਇਆ ਹੈ ਜਿਹਦੇ ਬਾਰੇ ਕੋਈ ਪੁਲਿਸ ਤੱਕ ਦਾ ਬਿਆਨ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ। ਲੇਕਿਨ ਹੁਣ ਇੱਕ ਵੱਡਾ ਰਾਜ ਖੁੱਲਦਾ ਹੋਇਆ ਸਾਹਮਣੇ ਆ ਰਿਹਾ ਹੈ ਕਿ ਪੰਜਾਬੀ ਗਾਇਕ Rajvir Jawanda ਦੇ ਸੜਕ ਹਾਦਸੇ ਵਿੱਚ ਹੋਈ ਮੌਤ ਨੂੰ ਅਸਲ ਵਜ੍ਹਾ ਸਾਹਮਣੇ ਆਉਣ ਤੋਂ ਬਾਅਦ ਮਾਮਲੇ ਨੇ ਨਵਾਂ ਮੋੜ ਲਿਆ ਹੈ। ਪੁਲਿਸ ਵੱਲੋਂ ਇਸ ਮਾਮਲੇ ਵਿੱਚ ਪਹਿਲਾ ਬਿਆਨ ਜਾਰੀ ਕੀਤਾ ਗਿਆ ਤੇ ਇੱਕ DDR ਦਰਜ ਕੀਤੀ ਗਈ। ਇਸ DDR ਵਿੱਚ ਪਰਿਵਾਰਕ ਮੈਂਬਰਾਂ ਨੇ ਇੱਕ ਪ੍ਰਾਈਵੇਟ ਹਸਪਤਾਲ ਦੇ ਸਮੇਂ ਤੇ ਢੰਗ ਨਾਲ ਇਲਾਜ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਉਹਨਾਂ ਨੇ ਕਿਹਾ ਕਿ ਪੰਜੋਰ ਥਾਣੇ ਦੇ SHO ਨੇ ਇਸ ਹਾਦਸੇ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਕਿਹਾ ਕਿ ਹਾਦਸੇ ਵਾਲੇ ਦਿਨ Rajvir Jawanda ਨਾਲ ਕੁੱਲ ਪੰਜ ਲੋਕ ਸਨ, ਤਿੰਨ ਅੱਗੇ ਅਤੇ ਦੋ ਪਿੱਛੇ ਚੱਲ ਰਹੇ ਸਨ। ਉਹਨਾਂ ਦੀ ਗੱਡੀ ਦੀ ਸਪੀਡ ਲਗਭਗ 60 ਕਿਲੋਮੀਟਰ ਪ੍ਰਤੀ ਘੰਟਾ ਸੀ, ਪਰ ਅਚਾਨਕ ਇੱਕ ਅਵਾਰਾ ਪਸ਼ੂ ਸੜਕ ਤੇ ਆ ਗਿਆ। ਇਸ ਕਾਰਨ ਗੱਡੀ ਦਾ ਸੰਤੁਲਨ ਵਿਗੜ ਗਿਆ। SHO ਨੇ ਇਹ ਵੀ ਦੱਸਿਆ ਕਿ ਹਾਦਸੇ ਵਾਲੇ ਇਲਾਕੇ ਤੇ ਸੜਕ ਦੀ ਹਾਲਤ ਵੀ ਠੀਕ ਨਹੀਂ ਸੀ। ਉਹਨਾਂ ਨੇ ਕਿਹਾ ਕਿ ਦੂਜੇ ਪਾਸੇ ਪਰਿਵਾਰ ਮੈਂਬਰ ਸੁਖਦਰਸ਼ਨ ਸਿੰਘ ਨੇ ਪੁਲਿਸ ਨੂੰ ਦਿੱਤੇ ਆਪਣੇ ਬਿਆਨ ਵਿੱਚ ਕਿਹਾ ਕਿ ਹਾਦਸੇ ਤੋਂ ਤੁਰੰਤ ਬਾਅਦ ਪੰਜਾਬੀ ਗਾਇਕ ਰਾਜਵੀਰ ਨੂੰ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਲਿਜਾਇਆ ਗਿਆ, ਪਰ ਉਸ ਤੇ ਦੋਸ਼ ਹੈ ਕਿ ਢੰਗ ਨਾਲ ਇਜਾਜ਼ਤ ਨਹੀਂ ਦਿੱਤੀ ਗਈ। ਹਾਲਾਂਕਿ ਵਿਗੜਦੀ ਹਾਲਤ ਵੇਖ ਕੇ ਰਾਜਵੀਰ ਨੂੰ ਸੈਕਟਰ 6 ਪੰਚਕੂਲਾ ਭੇਜਿਆ ਗਿਆ, ਬਾਅਦ ਵਿੱਚ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪਰਿਵਾਰ ਦਾ ਸਪਸ਼ਟ ਕਹਿਣਾ ਹੈ ਕਿ ਜੇਕਰ ਪਹਿਲੇ ਪ੍ਰਾਈਵੇਟ ਹਸਪਤਾਲ ਵਿੱਚ ਸਮੇਂ ਸਿਰ ਇਲਾਜ ਕੀਤਾ ਜਾਂਦਾ ਤਾਂ ਸ਼ਾਇਦ Rajvir Jawanda ਦੀ ਜਿਹੜੀ ਹੈ ਜਾਨ ਬਚ ਸਕਦੀ ਸੀ।
ਪੁਲਿਸ ਨੇ ਪਰਿਵਾਰਕ ਮੈਂਬਰਾਂ ਨੂੰ ਇਹ ਗੰਭੀਰ ਦੋਸ਼ਾਂ ਦੇ ਆਧਾਰ ਤੇ ਡੀਡੀਆਰ ਦਰਜ ਕੀਤੀ ਹੈ। ਯਾਨੀ ਕਿ ਤੁਹਾਨੂੰ ਦੱਸ ਦਈਏ ਕਿ Rajvir Jawanda ਦੀ ਉੱਤੇ ਇੱਕ ਵੱਡਾ ਮੋੜ ਲਿਆ ਹੈ ਪੁਲਿਸ ਨੇ। ਹੌਲੀ ਹੌਲੀ ਜਿਹੜੀ ਜਾਣਕਾਰੀ ਦਿੱਤੀ ਹੈ, ਉਹਨਾਂ ਦੇ ਫੈਨਸ ਜਿੱਥੇ ਲਗਾਤਾਰ ਆਪਣੀਆਂ ਅੱਖਾਂ ਜਿਹੜੀਆਂ ਟਿਕਾਈ ਬੈਠੇ ਨੇ ਕਿ ਕਦੋਂ Rajvir Jawanda ਦੀ ਅਸਲੀ ਸਾਨੂੰ ਪਤਾ ਲੱਗੇ ਕਿ ਉਹਨਾਂ ਨਾਲ ਮੌਕੇ ਤੇ ਕੀ ਹੋਇਆ ਹੈ, ਤਾਂ ਪੁਲਿਸ ਨੇ ਇਹੀ ਕਿਹਾ ਹੈ ਕਿ ਉਹਨਾਂ ਨੂੰ ਜੇਕਰ ਪਹਿਲਾਂ ਹੀ ਪ੍ਰਾਈਵੇਟ ਹਸਪੀਟਲ 'ਚ ਲੈ ਜਾਂਦੇ ਤਾਂ ਸ਼ਾਇਦ Rajvir Jawanda ਸਾਡੇ ਵਿੱਚ ਹੁੰਦੇ, ਲੇਕਿਨ ਹਸਪੀਟਲ ਦੀਆਂ ਜਿਹੜੀਆਂ ਨੇ ਕਮੀਆਂ ਕਰਕੇ, ਪੰਜੋਰ ਵਾਲੇ ਹਸਪੀਟਲ ਦੀ ਗੱਲ ਕਰ ਰਹੇ ਆ, ਤੇ ਉਹਨਾਂ ਕਮੀਆਂ ਕਰਕੇ ਜਿਹੜੇ ਨੇ ਅੱਜ ਰਾਜਵੀਰ ਸਾਡੇ ਵਿੱਚ ਨਹੀਂ ਰਹੇ। ਧੰਨਵਾਦ।